ਸਤਿ ਸ਼੍ਰੀ ਅਕਾਲ ਜੀ, ਮੈਂ ਕੰਗ ਸਣੀ ਕੰਗ, Kang Goat Farm Patiala ਤੋਂ ਅੱਜ ਤੁਹਾਡੇ ਸਾਹਮਣੇ ਇੱਕ ਵਾਰੀ ਫੇਰ ਰੂਬਰੂ ਹੋ ਰਿਹਾ ਹੈਗਾ। ਕੁਝ ਦੋ ਚਾਰ ਬਹੁਤ ਜ਼ਰੂਰੀ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ, ਮੈਂ ਸੋਚਿਆ ਵੀ ਸਵੇਰੇ ਸਵੇਰੇ ਤੁਹਾਡੇ ਨਾਲ ਕਰ ਲਈਆਂ ਜਾਣ। ਪਹਿਲਾਂ ਮੈਂ ਸਾਰੇ ਹੀ ਬੱਕਰੀ ਪਾਲਕ ਵੀਰਾਂ ਦਾ, ਸਾਰੇ ਪੰਜਾਬੀਆਂ ਦਾ, ਸਭ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜੋ Kang Goat Farm ਤੁਸੀਂ ਇੰਨਾ ਪਿਆਰ ਦਿੰਦੇ ਹੋ। ਮੈਂ ਤੁਹਾਨੂੰ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਸਤਿ ਸ਼੍ਰੀ ਅਕਾਲ ਬੁਲਾਉਂਦਾ। ਇੰਨਾ ਪਿਆਰ ਸ਼ਾਇਦ ਹੀ ਕਿਸੇ goat farm ਨੂੰ ਮਿਲਿਆ ਹੋਵੇ ਜਿੰਨਾ ਤੁਸੀਂ Kang Goat Farm ਨੂੰ ਦਿੱਤਾ ਹੈਗਾ। ਤੇ ਜਿਵੇਂ ਤੁਹਾਨੂੰ ਪਤਾ ਵੀ Kang Goat Farm ਦੀ ਇੱਕ ਰਵਾਇਤ ਹੈਗੀ ਹੈ ਕਿ ਜਦੋਂ ਵੀ ਕੋਈ ਗਲਤ ਚੀਜ਼ ਪਤਾ ਲੱਗਦੀ ਹੈ ਤਾਂ ਅਸੀਂ ਤੁਹਾਡੇ ਸਾਹਮਣੇ ਪਹਿਲਾਂ ਅਸੀਂ ਆਪਣੇ ਆਪ ਖੜ੍ਹੇ ਹੋ ਕੇ ਤੁਹਾਨੂੰ ਅਸੀਂ ਫੇਸ ਕਰਦੇ ਹਾਂ, ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਹਾਂ ਉਸ ਗੱਲ ਦੀ। ਬਾਈ ਜੀ, ਪਿਛਲੇ ਕੁਝ ਦਿਨਾਂ ਤੋਂ ਬੜੀ ਧਿਆਨ 'ਚ ਗੱਲਾਂ ਆ ਰਹੀਆਂ ਨੇ, ਜਾਂ ਆਪਣੇ ਪ੍ਰੇਮੀ ਕੋਈ ਕੰਪਲੇਂਟ ਵੀ ਕਰ ਰਹੇ ਨੇ ਤੇ ਜਾਂ ਸਾਡੇ ਧਿਆਨ 'ਚ ਲਿਆ ਰਹੇ ਨੇ ਕਿ Kang Goat Farm ਦੇ ਨਾਂ 'ਤੇ ਕੁਝ ਬੰਦੇ 12-12, 14-14 ਹਜ਼ਾਰ ਰੁਪਈਆ ਸਿਰਫ ਪ੍ਰੋਜੈਕਟ ਰਿਪੋਰਟ ਬਣਾਉਣ ਦਾ ਲਈ ਜਾਂਦੇ ਨੇ। ਬਾਈ ਜੀ, ਮੈਂ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਅੱਜ, ਤਾਂ ਹੀ ਮੈਂ ਤੁਹਾਡੇ ਰੂਬਰੂ ਹੋਇਆ ਹੈਗਾ ਇੱਕ ਵਾਰੀ ਫੇਰ ਕਿ Kang Goat Farm ਨੇ ਨਾ ਤਾਂ ਕੋਈ ਪ੍ਰੋਜੈਕਟ ਰਿਪੋਰਟ ਬਣਾਈ ਹੈ, ਨਾ ਬਣਾਉਣੀ ਹੈ ਤੇ ਨਾ ਅਸੀਂ ਕਿਸੇ ਦਾ ਨਾਂ ਜਲਦ ਛੇਤੀ ਛੇਤੀ ਰਿਕਮੈਂਡ ਕਰਦੇ ਹੈਗੇ ਹਾਂ। ਜਿਹਦਾ ਵੀ ਰਿਕਮੈਂਡ ਨਾ ਕਰਾਂਗੇ ਉਹ ਇੱਕ ਜਾਂ ਦੋ ਜਾਂ ਤਿੰਨ ਨਾਂ ਇਕੱਠੇ ਕਰਾਂਗੇ ਤਾਂ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਆਪਣਾ ਤੁਸੀਂ ਆਪ ਧਿਆਨ ਰੱਖ ਕੇ ਉਸ ਬੰਦੇ ਨਾਲ ਡੀਲ ਕਰ ਸਕੋ। ਮੈਂ ਅੱਜ ਬਹੁਤ ਸਪਸ਼ਟ ਸ਼ਬਦਾਂ ਤੁਹਾਨੂੰ ਦੱਸਣ ਲੱਗਿਆ, ਸਾਡੇ Kang Goat Farm ਤੇ ਕੋਈ ਵੀ ਬੰਦਾ ਤੁਸੀਂ ਦੇਖਿਆ ਹੋਵੇ, ਚਾਹੇ ਉਹ ਸਾਡੇ ਨਾਲ ਇੰਟਰਵਿਊ ਕੀਤੀ ਹੋਵੇ ਉਹਨੇ, ਚਾਹੇ ਸਾਡੇ ਨਾਲ ਟ੍ਰੇਨਿੰਗ ਕੀਤੀ ਹੋਵੇ, ਜਾਂ ਉਂਝ ਸਾਨੂੰ ਮਿਲਣ ਗਿਲਣ ਆਇਆ ਹੋਵੇ, ਜਾਂ ਸਾਡੇ ਨਾਲ ਮੋਢਾ ਤੇ ਮੋਢਾ ਲਾ ਕੇ ਖੜਾ ਹੋਵੇ, ਜੇ ਤੁਹਾਡੇ ਤੋਂ ਕਿਸੇ ਚੀਜ਼ ਦੇ ਪੈਸੇ ਮੰਗਦਾ ਹੈ ਤਾਂ ਤੁਸੀਂ ਬੜੇ ਸੁਚੇਤ ਹੋ ਕੇ ਸਾਨੂੰ ਕੰਸਲਟ ਕਰਨਾ, ਪਹਿਲਾਂ ਪੁੱਛਣਾ ਕਿ ਬੰਦੇ ਦੀ ਕੀ ਰੈਪੂਟੇਸ਼ਨ ਹੈ, ਕੀ ਇਸ ਨੂੰ ਅਸੀਂ ਪੈਸੇ ਦਈਏ ਕਿ ਨਾ ਦਈਏ। ਬਿਨਾਂ ਗੱਲ ਤੋਂ ਪੈਸੇ ਨਾ ਫਸਾ ਲਿਓ। ਮੈਂ ਫੇਰ ਤੁਹਾਨੂੰ ਬੇਨਤੀ ਉਹ ਕਰਦਾ ਕਿ ਮੇਰਾ ਨੰਬਰ ਤੁਹਾਡੇ ਸਭ ਕੋਲ ਹੈਗਾ, ਜੇ ਨਹੀਂ ਹੈਗਾ ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਫੇਰ ਬੋਲ ਦਿੰਦਾ। ਆਪਣਾ ਨੰਬਰ ਹੈ ਜੀ 6284 181 549, 6284 181 549, ਇਹ Kang Goat Farm ਦਾ ਨੰਬਰ ਹੈਗਾ। ਜ਼ਰੂਰ ਸਾਡੇ ਨਾਲ ਪਹਿਲਾਂ ਸੰਪਰਕ ਕਰਿਓ ਕਿ ਮੈਂ ਇਸ ਬੰਦੇ ਨੇ ਮੇਰੇ ਤੋਂ ਇੰਨੇ ਪੈਸੇ ਮੰਗੇ ਨੇ, ਕੀ ਇਹ ਬੰਦੇ ਨੂੰ ਮੈਂ ਪੈਸੇ ਦੇਵਾਂ ਕਿ ਨਾ ਦੇਵਾਂ। ਠੀਕ ਹੈ ਬਾਈ ਜੀ, ਤੇ ਤੁਸੀਂ ਬਿਲਕੁਲ ਸੁਚੇਤ ਰਹਿਣਾ ਹੈਗਾ। ਇਹ ਨਹੀਂ ਸਮਝਣਾ ਵੀ Kang Goat Farm ਤੇ ਫਲਾਣਾ ਕੋਈ ਬੰਦਾ ਆਉਂਦਾ ਹੈ ਜਾਂਦਾ ਰੂਟੀਨ 'ਚ ਸਾਡੇ ਨਾਲ ਖੜਦਾ ਹੈ ਕਿ ਇਹ ਪਤਾ ਨਹੀਂ Kang Goat Farm ਦਾ ਪਾਰਟ ਹੈਗਾ। ਬਿਲਕੁਲ ਤੁਸੀਂ ਧੋਖੇ ਨਹੀਂ ਖਾਣੇ ਇਸ ਗੱਲ ਤੋਂ, ਸਾਡੇ ਨਾਲ ਸੰਪਰਕ ਕਰਨਾ ਹੈਗਾ। ਤੇ ਮੈਂ ਬਾਰ-ਬਾਰ ਕਹਿ ਰਿਹਾ ਕੰਗ, ਜੇ ਕੋਈ ਕਿਸੇ ਨੇ ਕਿਤੇ ਪੈਸੇ ਫਸਾਏ ਨੇ ਤੁਸੀਂ ਆਪਣੀ ਮਰਜ਼ੀ ਨਾਲ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, Kang Goat Farm ਨਹੀਂ ਹੈਗਾ। ਅਸੀਂ ਕਿਸੇ ਤੋਂ ਕਦੇ ਕੋਈ ਪੈਸਾ ਨਹੀਂ ਲਿਆ ਹੈਗਾ ਇਸ ਕੰਮਾਂ ਦਾ। ਤੁਹਾਨੂੰ ਪਹਿਲਾਂ ਅਸੀਂ ਬਾਰ-ਬਾਰ ਕਹਿੰਦੇ ਹਾਂ, ਅਸੀਂ ਵਿਚੋਲੇ ਪਾਉਣ ਦੇ ਹੱਕਦਾਰ ਹੀ ਨਹੀਂ ਹੈਗੇ, ਅਸੀਂ ਕਹਿੰਦੇ ਨਹੀਂ ਕਿਸੇ ਨੂੰ ਵਿਚੋਲਾ ਵਿੱਚ ਪਾਓ। ਜੇ ਤੁਸੀਂ ਆਪਣੀ ਮਰਜ਼ੀ ਨਾਲ ਪਾਉਂਦੇ ਹੋ, ਸਾਡੀ ਪਲੀਜ਼ ਇੱਕ ਵਾਰੀ ਸਲਾਹ ਜ਼ਰੂਰ ਲੈ ਲਿਆ ਕਰੋ।
ਠੀਕ ਆ ਬਾਈ ਜੀ, ਤੇ ਆਪਾਂ ਗੱਲਬਾਤ ਹੋਰ ਕਰਦੇ ਰਹਾਂਗੇ। ਹੁਣ ਲਈ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੁਚੇਤ ਰਹੋ, ਦੱਬ ਕੇ ਕੰਮ ਕਰੋ, ਕੰਮ ਸਿੱਖੋ, ਬਰੀਡ ਤੇ ਕੰਮ ਕਰੋ, ਪਰ ਅੱਖਾਂ ਖੁੱਲੀਆਂ ਰੱਖੋ, ਕੰਨ ਖੁੱਲੇ ਰੱਖੋ, ਸੁਚੇਤ ਰਹਿ ਕੰਮ ਕਰੋ। ਤੁਹਾਡਾ ਸਭ ਦਾ ਇੱਕ ਵਾਰੀ ਬਹੁਤ ਬਹੁਤ ਸ਼ੁਕਰੀਆ ਸਨੀ ਕੰਗ ਵੱਲੋਂ, Kang Goat Farm ਵੱਲੋਂ। ਸਤਿ ਸ਼੍ਰੀ ਅਕਾਲ ਜੀ।